ਔਰ ਦੱਸਿਆ ਗਿਆ ਕਿ ਅਗਰ ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਅਗਲਾ ਐਲਾਨ ਅਸੀਂ ਕਰ ਚੁੱਕੇ ਹਾਂ ਜੀ, 9 ਅਪ੍ਰੈਲ ਨੂੰ Shambhu ਮੋਰਚੇ ਤੇ ਜਿਹੜੀ ਟ੍ਰੇਨ ਨੂੰ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰਾਂਗੇ। ਉਹਨਾਂ ਤੇ ਝੂਠੇ ਪਰਚੇ ਪਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਿਹੜੇ ਉਹ ਬੈਰੀਕੇਡ ਤੁਸੀਂ ਸਾਡੇ ਰਾਹਾਂ ਦੇ ਵਿੱਚ ਲਾਏ ਆ ਜੀ, ਪੰਜਾਬ ਦੇ ਵਿੱਚ ਹਰ ਪਿੰਡ 'ਚ ਲੱਗਣਗੇ ਤੇ ਬੀਜੇਪੀ ਸਰਕਾਰ ਦਾ ਵਿਰੋਧ ਕਰਾਂਗੇ। ਦੂਜੇ ਪਾਸੇ ਸਾਡੇ ਪੀਐਮ ਸਾਹਿਬ, ਸਾਡੇ ਪ੍ਰਧਾਨ ਮੰਤਰੀ ਸਾਹਿਬ ਸਾਰਿਆਂ ਸਟੇਟਾਂ 'ਚ ਭਾਸ਼ਣ ਦਿੰਦੇ ਆ ਜੀ, ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇ ਵਿੱਚ ਹੈ ਤੇ ਉਹ ਲੋਕਤੰਤਰ ਕੀ ਉਹ ਲੋਕਤੰਤਰ ਸਿਖਾਉਂਦਾ ਹੈ ਕਿ ਨੌਜਵਾਨਾਂ ਨੂੰ ਬਿਨਾਂ ਗੁਨਾਹ ਅਰੈਸਟ ਕਰ ਲਿਆ ਜਾਵੇ? ਔਰ ਜਿਹੜੇ ਪ੍ਰੋਟੈਸਟ ਕਰ ਰਹੇ ਆ, ਜਿਹੜੇ ਆਪਦੇ ਹੱਕ ਮੰਗ ਰਹੇ ਆ, ਉਹਨਾਂ ਤੇ ਗੋਲੇ ਦਾਗ ਕੇ, ਅੱਥਰੂ ਗੈਸ ਦੇ ਗੋਲੇ ਦਾਗ ਕੇ ਕਿੰਨੇ 100-200 ਪਲੱਸ ਜਿਹੜਾ ਉਹ ਫੱਟੜ ਕਰ ਦਿੱਤਾ ਗਿਆ ਔਰ ਕਿੰਨੇ ਨੌਜਵਾਨ ਸਾਡੇ ਜੇਲ੍ਹਾਂ 'ਚ ਡੱਕੇ ਪਏ ਆ।
ਕਿਸਾਨ ਆਗੂ ਨਵਦੀਪ ਸਿੰਘ ਜਲਬੇੜਾ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਦੇ ਪੁਤਲੇ ਫੂਕੇ ਗਏ ਨੇ ਔਰ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਸਮੇਂ ਤਸਵੀਰਾਂ ਮੋਹਾਲੀ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਤਸਵੀਰਾਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਗਿਆ ਔਰ ਮੋਹਾਲੀ ਦੀਆਂ ਤਸਵੀਰਾਂ ਨੇ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ। ਕੀ ਕਹਿਣਾ ਚਾਹੁੰਦੇ ਹੋ? ਆਖਰ ਗ੍ਰਿਫਤਾਰੀ ਹੋਈ, ਗ੍ਰਿਫਤਾਰੀ ਹੋਣ ਤੋਂ ਬਾਅਦ ਕੋਰਟ 'ਚ ਵੀ ਪੇਸ਼ ਕੀਤਾ ਔਰ ਪਤਾ ਲੱਗ ਰਿਹਾ ਕਿ ਬੀਤੇ ਦਿਨ ਉਹਨਾਂ ਦਾ ਜਨਮ ਦਿਨ ਵੀ ਸੀਗਾ, ਉਹਨਾਂ ਦੀ ਮਾਤਾ ਦੀ ਵੀਡੀਓ ਵੀ ਸਾਹਮਣੇ ਆਈ।
ਬਿਲਕੁਲ ਜੀ, ਸਰਕਾਰ ਮਾਰੂ ਨੀਤੀਆਂ ਤੇ ਆਈ ਹੋਈ ਹੈ ਜੀ, ਅੰਨ੍ਹੇ ਤਸ਼ੱਦਦ ਤੇ ਆਈ ਹੋਈ ਹੈ। ਸਰਕਾਰ ਕਿਤੇ ਨਾ ਕਿਤੇ ਡਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀ ਇੱਕ ਹਰਿਆਣਾ ਦੇ ਵਿੱਚ ਜਿਹੜੀ ਰੈਲੀ ਹੋਈ ਸੀ ਜਿੱਥੇ ਵੱਡੇ ਇਕੱਠ ਦੇ ਨਾਲ, ਉਸ ਤੋਂ ਬਾਅਦ ਸਰਕਾਰ ਨੂੰ ਜਦੋਂ ਲੱਗਦਾ ਹੈ ਜਿਹੜੇ ਲੋਕ ਬੋਲਦੇ ਆ ਔਰ ਜਿਹੜੇ ਲੋਕ ਲੋਕਾਂ ਨੂੰ ਜਾਗਰਿਤ ਕਰ ਰਹੇ, ਔਰ ਲੜਕਾ ਜਿਹੜਾ ਉਹ ਨਵਦੀਪ ਸੀ, ਉਹ ਪਿਛਲੇ ਦਿੱਲੀ ਅੰਦੋਲਨ ਦੇ ਵਿੱਚ ਵੀ ਵਾਟਰ ਕੈਨਨ ਦੇ ਨਾਂ ਤੇ ਪ੍ਰਸਿੱਧ ਹੋਇਆ ਸੀ ਔਰ ਹੁਣ ਵੀ ਉਹ ਕੀ ਕਰ ਰਿਹਾ ਕਿ ਸਾਰੇ ਪਿੰਡਾਂ ਦੇ ਵਿੱਚੋਂ ਲਾਮਬੰਦੀ ਕਰਕੇ ਔਰ ਲੋਕਾਂ ਨੂੰ ਜਾਗਰਿਤ ਕਰਕੇ ਮੋਰਚੇ ਦੇ ਵਿੱਚ ਲੈ ਕੇ ਆ ਰਿਹਾ ਔਰ ਦੱਸ ਰਿਹਾ ਸੀ ਕਿ ਸਰਕਾਰਾਂ ਸਾਡੇ ਨਾਲ ਧੱਕੇ ਕਿਵੇਂ ਕਰ ਰਹੀਆਂ। ਔਰ ਸਰਕਾਰ ਜਦੋਂ ਇੰਨਾ ਡਰ ਚੁੱਕੀ ਸੀ ਕਿ ਮੋਹਾਲੀ ਏਅਰਪੋਰਟ ਦੇ ਉੱਤਰਦੇ ਸਾਰ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਸਰਕਾਰ ਬਿਲਕੁਲ ਡਰੀ ਹੋਈ ਹੈ। ਔਰ ਦੂਸਰਾ ਇੱਕ ਵੱਡੀ ਗੱਲ, ਜਿਹੜਾ ਅੱਜ ਪੰਜਾਬ ਭਰ ਦੇ ਵਿੱਚ ਵੱਡੇ ਇਕੱਠ ਦੇ ਨਾਲ ਬੀਜੇਪੀ ਸਰਕਾਰ ਦਾ ਵਿਰੋਧ ਕੀਤਾ ਗਿਆ ਔਰ ਬੀਜੇਪੀ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਗਏ ਔਰ ਦੱਸਿਆ ਗਿਆ ਕਿ ਅਗਰ ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਅਗਲਾ ਐਲਾਨ ਅਸੀਂ ਕਰ ਚੁੱਕੇ ਹਾਂ ਜੀ, 9 ਅਪ੍ਰੈਲ ਨੂੰ Shambhu ਮੋਰਚੇ ਤੇ ਜਿਹੜੀ ਟ੍ਰੇਨ ਨੂੰ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰਾਂਗੇ। ਨਾਲ ਹੀ ਇੱਕ ਗੱਲ ਹੋਰ ਕਹਿ ਦਿੰਦੇ ਹਾਂ ਜੀ, ਜਿਵੇਂ ਹੀ Shambhu ਦੇ ਖਨੌਰੀ ਬਾਰਡਰ ਤੇ ਬੈਰੀਕੇਡ ਲਾ ਕੇ ਸਾਨੂੰ ਆਮ ਲੋਕਾਂ ਨੂੰ ਉੱਥੇ ਰੋਕਿਆ ਗਿਆ ਕਿ ਅਸੀਂ ਆਪਦੇ ਹੱਕੀ ਮੰਗਾਂ ਲੈ ਕੇ, ਉਹੀ ਮੰਗਾਂ ਜਿਹੜੀਆਂ ਦਿੱਲੀ ਇਹ ਮੰਨ ਚੁੱਕੇ ਸੀ, ਉਹੀ ਲੈ ਕੇ ਜਦੋਂ ਅੱਗੇ ਜਾਣਾ ਚਾਹੁੰਦੇ ਸੀ ਦਿੱਲੀ ਤੱਕ, ਤਾਂ ਸਾਨੂੰ ਰੋਕਿਆ ਗਿਆ। ਜਿਹੜੇ ਉਹ ਬੈਰੀਕੇਡ ਤੁਸੀਂ ਸਾਡੇ ਰਾਹਾਂ ਦੇ ਵਿੱਚ ਲਾਏ ਆ ਜੀ, ਪੰਜਾਬ ਦੇ ਵਿੱਚ ਹਰ ਪਿੰਡ 'ਚ ਲੱਗਣਗੇ ਤੇ ਬੀਜੇਪੀ ਸਰਕਾਰ ਦਾ ਵਿਰੋਧ ਕਰਾਂਗੇ। ਕਿਉਂਕਿ ਦੇਖੋ, ਅਸੀਂ ਹੱਕੀ ਮੰਗਾਂ ਆਪਦੇ ਦੇਸ਼ ਦੇ ਰਾਜੇ ਨੂੰ ਆਪਦੀ ਗੱਲ ਕਹਿਣ ਜਾ ਰਹੇ ਸੀ, ਕਿਉਂਕਿ ਅਸੀਂ ਕਹਿੰਦੇ ਸੀਗੇ ਕਿ ਜੇ ਉਹਦੇ ਕੋਲੇ ਟਾਈਮ ਨਹੀਂ ਹੈਗਾ ਤੇ ਅਸੀਂ ਉੱਥੇ ਜਾ ਕੇ ਆਪਦੀ ਗੱਲਬਾਤ ਰੱਖਦੇ ਹਾਂ। ਔਰ ਦੂਜੇ ਪਾਸੇ ਸਾਡੇ ਪੀਐਮ ਸਾਹਿਬ, ਸਾਡੇ ਪ੍ਰਧਾਨ ਮੰਤਰੀ ਸਾਹਿਬ ਸਾਰਿਆਂ ਸਟੇਟਾਂ 'ਚ ਭਾਸ਼ਣ ਦਿੰਦੇ ਆ ਜੀ, ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇ ਵਿੱਚ ਹੈ ਤੇ ਉਹ ਲੋਕਤੰਤਰ ਕੀ ਉਹ ਲੋਕਤੰਤਰ ਸਿਖਾਉਂਦਾ ਹੈ ਕਿ ਨੌਜਵਾਨਾਂ ਨੂੰ ਬਿਨਾਂ ਗੁਨਾਹ ਅਰੈਸਟ ਕਰ ਲਿਆ ਜਾਵੇ ਔਰ ਜਿਹੜੇ ਪ੍ਰੋਟੈਸਟ ਕਰ ਰਹੇ ਆ, ਜਿਹੜੇ ਆਪਦੇ ਹੱਕ ਮੰਗ ਰਹੇ ਆ, ਉਹਨਾਂ ਤੇ ਗੋਲੇ ਦਾਗ ਕੇ, ਅੱਥਰੂ ਗੈਸ ਦੇ ਗੋਲੇ ਦਾਗ ਕੇ ਕਿੰਨੇ 100-200 ਪਲੱਸ ਜਿਹੜਾ ਉਹ ਫੱਟੜ ਕਰ ਦਿੱਤਾ ਗਿਆ ਔਰ ਕਿੰਨੇ ਨੌਜਵਾਨ ਸਾਡੇ ਜੇਲ੍ਹਾਂ 'ਚ ਡੱਕੇ ਪਏ ਆ। ਪ੍ਰਿਤਪਾਲ ਨਾਲ ਕੀ ਹੋਇਆ ਤੁਹਾਡੇ ਸਾਹਮਣੇ ਹੀ ਹੈ, ਪਰ ਸਰਕਾਰਾਂ ਨਹੀਂ ਸਮਝਦੀਆਂ। ਸਾਨੂੰ ਲੱਗਦਾ ਵੀ ਹੁਣ ਸਾਨੂੰ ਵੀ ਤਰੀਕਾ ਉਹੀ ਵਰਤਣਾ ਪੈਣਾ ਜਿਹੜੀਆਂ ਸਰਕਾਰਾਂ ਚਾਹੁੰਦੀਆਂ।
ਸਾਡਾ ਹਥਿਆਰ ਵੇਖੋ ਜੀ, ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰ ਰਹੇ ਹਾਂ। ਦਿੱਲੀ ਵੀ ਕੀਤਾ 1.5 ਸਾਲ, ਜੇ 1.5 ਸਾਲ ਬਾਅਦ ਵੀ ਤਾਂ ਮੰਨੇ, ਹੁਣ ਵੀ ਤਾਂ ਮੰਨਣਾ ਹੀ ਪੈਣਾ। ਅਸੀਂ ਉਦੋਂ ਤੱਕ ਨਹੀਂ ਜਾਣਾ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਲਈ ਜਾਂਦੀਆਂ। ਸੰਘਰਸ਼ ਨੂੰ ਇਦਾਂ ਹੀ ਹੋਰ ਤਿੱਖਾ ਕਰਦੇ ਜਾਵਾਂਗੇ।
ਸਰਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੰਯੁਕਤ ਕਿਸਾਨ ਮੋਰਚੇ ਦੀ ਬੀਤੇ ਦਿਨ ਮੀਟਿੰਗ ਹੋਈ ਔਰ ਉਸ ਤੋਂ ਬਾਅਦ ਰਾਜੇਵਾਲ ਹੋਰਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ, ਕਹਿ ਰਹੇ ਕਿ ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਬੀਜੇਪੀ ਦੇ ਲੀਡਰ ਜਾਣਗੇ, ਉਹਨਾਂ ਦੇ ਵੱਡੇ ਵੱਡੇ ਪੋਸਟਰ ਲਗਾਏ ਜਾਣਗੇ ਪਿੰਡਾਂ ਦੇ ਬਾਹਰ ਔਰ ਤਮਾਮ ਸਵਾਲ ਪੁੱਛੇ ਜਾਣਗੇ ਬੀਜੇਪੀ ਲੀਡਰਾਂ ਤੋਂ। ਫਿਰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਵੀ ਕਹਿ ਰਹੇ ਕਿ ਵੋਟ ਦੀ ਚੋਟ ਦੇਣੀ ਜ਼ਰੂਰੀ ਹੈ?
ਹਾਂਜੀ, ਬਿਲਕੁਲ ਠੀਕ ਹੈ ਜੀ। ਰਾਜੇਵਾਲ ਸਾਹਿਬ ਨੇ ਜੋ ਕਿਹਾ, ਸਾਰੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਇਹੀ ਐਲਾਨ ਕਰ ਰਹੀਆਂ ਨੇ ਕਿ ਸਾਨੂੰ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ ਹੈ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਅੰਗਰੇਜ਼ ਸਰਕਾਰ ਗਈ ਸੀ, ਉਹ ਤੋਂ ਬਾਅਦ ਸਾਡੇ ਸੰਵਿਧਾਨ 'ਚ ਡੈਮੋਕ੍ਰੇਸੀ ਆਈ ਸੀਗੀ। ਉਹਦੇ ਹਿਸਾਬ ਨਾਲ ਅਸੀਂ ਡੈਮੋਕ੍ਰੇਸੀ ਦੇ ਹਿਸਾਬ ਨਾਲ ਸਰਕਾਰਾਂ ਚੁਣਦੇ ਸੀਗੇ, ਪਰ ਡੈਮੋਕ੍ਰੇਸੀ ਖਤਮ ਹੋ ਚੁੱਕੀ ਹੈ। ਹੁਣ ਆ ਗਈ ਡਿਕਟੇਟਰਸ਼ਿਪ। ਡਿਕਟੇਟਰਸ਼ਿਪ ਦੇ ਵਿੱਚ ਕੀ ਹੁੰਦਾ, ਜਿਵੇਂ ਨਵਦੀਪ ਸਿੰਘ ਕੈਨਨ ਵਾਲਾ, ਉਹਨੂੰ ਚੱਕ ਕੇ ਅੰਦਰ ਕਰਤਾ ਜੀ। ਕੀ ਕਰਦਾ ਉਹ? ਉਹ ਪ੍ਰੋਟੈਸਟ ਕਰਦਾ, ਲੋਕਾਂ ਦੇ ਹੱਕਾਂ ਵਾਸਤੇ ਲੜਦਾ ਹੈ। 19 ਜਿਹੜਾ ਆਪਣਾ ਐਕਟ 19 ਹੈ, 19 ਏ ਹੈ, ਉਹਦੇ ਅਕੋਰਡਿੰਗ ਅਸੀਂ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਸਕਦੇ ਹਾਂ। ਨਵਦੀਪ ਵੀ ਇਹੀ ਕਰਦਾ ਹੈ, ਜਿਹੜੇ ਆਪਣੇ ਕਿਸਾਨ ਜਥੇਬੰਦੀਆਂ ਇਹੀ ਕਰਦੀਆਂ, ਪਰ ਸਰਕਾਰਾਂ ਧੱਕੇ ਕਰਕੇ, ਡਿਕਟੇਟਰਸ਼ਿਪ ਕਰਕੇ ਵੀ ਅਸੀਂ ਜੋ ਕਰ ਲਿਆ, ਜੋ ਅਸੀਂ ਕਹਿ ਤਾ ਉਹੀ ਹੋਣਾ ਹੈ। ਉਹਨਾਂ ਨਵਦੀਪ ਸਿੰਘ ਨੂੰ ਚੱਕਿਆ ਤੇ ਅੰਦਰ ਤਾਂ ਜੇਲ੍ਹ 'ਚ ਪਾਤਾ। ਹੁਣ ਪਤਾ ਨਹੀਂ ਕਿੱਥੇ ਆ ਉਹ।
9 ਤਰੀਕ ਦੀ ਤੁਸੀਂ ਕਾਲ ਦਿੱਤੀ ਹੈ, ਉਹ ਮੈਡਮ ਨੇ ਵੀ ਦੱਸਿਆ ਕਿ ਅਣਮਿੱਥੇ ਸਮੇਂ ਦੇ ਲਈ ਰੇਲ ਰੋਕੋਗੇ Shambhu ਬਾਰਡਰ ਤੇ। ਕੋਈ ਡੱਲੇਵਾਲ ਸਾਹਿਬ ਨਾਲ, ਸੁਰਜੀਤ ਫੂਲ, ਮਨਜੀਤ ਰਾਏ, ਉਹਨਾਂ ਨਾਲ ਵੀ ਗੱਲ ਹੋਈ ਹੈ ਤੁਹਾਡੇ ਕਿਸਾਨ ਆਗੂਆਂ ਦੇ ਨਾਲ?
ਸਾਰਿਆਂ ਨਾਲ ਸਾਡੀ ਗੱਲ ਚੱਲ ਰਹੀ ਹੈ, ਮੀਟਿੰਗਾਂ ਚੱਲ ਰਹੀਆਂ। ਜੇ ਜੋ ਵੀ ਪ੍ਰੋਗਰਾਮ ਲਿਖਦੇ ਨੇ, ਉਹੀ ਹੁੰਦਾ ਹੈ। ਅੱਜ ਵੀ ਇੱਥੇ ਹੀ ਪ੍ਰੋਗਰਾਮ ਲਿਖਿਆ ਸੀਗਾ ਤੇ ਸਾਰੀ ਡਿਸਟ੍ਰਿਕਾਂ ਦੇ ਵਿੱਚ ਅੱਜ ਪੁਤਲੇ ਸਾੜੇ ਗਏ ਸਰਕਾਰ ਨੂੰ ਜਗਾਉਣ ਵਾਸਤੇ, ਕਿਉਂਕਿ ਲੋਕੀ ਸੁੱਤੇ ਨਹੀਂ, ਲੋਕਾਂ ਦੀ ਜ਼ਮੀਰ ਹੈਗੀ ਹੈ। ਤੇ ਜਦੋਂ ਹੁਣ ਵੋਟਾਂ ਆਉਣਗੀਆਂ, ਐਮਪੀ ਦੀਆਂ ਵੋਟਾਂ ਆਉਣਗੀਆਂ, ਅਸੀਂ ਪੁੱਛਾਂਗੇ ਉਹਨਾਂ ਤੋਂ ਵੀ ਤੁਸੀਂ ਸਾਡੇ ਵਾਸਤੇ ਕੀ ਕਰਿਆ? ਸਾਨੂੰ ਪਹਿਲਾਂ 1.5 ਸਾਲ ਦਿੱਲੀ ਬਾਰਡਰ ਤੇ ਮਾਰਿਆ, ਹੁਣ Shambhu ਬਾਰਡਰ ਤੇ ਮਾਰ ਰਹੇ ਨੇ, ਵਾਟਰ ਕੈਨਨ ਸਾਡੇ ਉੱਪਰ ਚਲਾ ਰਹੇ ਹੋ। ਜੇ ਅਸੀਂ ਕੋਈ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਦੇ ਹਾਂ ਤਾਂ ਸਾਨੂੰ ਰੋਕਿਆ ਜਾਂਦਾ ਹੈ ਤੇ ਡਿਕਟੇਟਰਸ਼ਿਪ ਹੈ, ਨਾ ਕਿ ਡੈਮੋਕ੍ਰੇਸੀ ਹੈ।
ਪਰ ਲੱਗਦਾ ਕਿ ਅਣਮਿੱਥੇ ਸਮੇਂ ਦੇ ਲਈ ਰੇਲਾਂ ਰੋਕਣਾ, ਕਿਉਂਕਿ ਕਹਿ ਰਹੇ ਕਿ ਪੰਜਾਬ ਦੇ ਜਿਹੜੇ ਪੰਜਾਬੀ ਨੇ ਆਲ ਓਵਰ ਇੰਡੀਆ ਦੇ ਵਿੱਚ ਬਿਜ਼ਨਸ ਵੀ ਕਰਦੇ ਨੇ, ਜੌਬਸ ਵੀ ਕਰਦੇ ਨੇ, ਆਉਣਾ ਜਾਣਾ ਬਹੁਤ ਉਹਨਾਂ ਦਾ ਹੁੰਦਾ। ਪਰ ਲੱਗਦਾ ਕਿ Shambhu ਤੇ ਤੁਸੀਂ ਕਹਿ ਰਹੇ ਹੋ ਅਣਮਿੱਥੇ ਸਮੇਂ ਲਈ ਰੇਲ ਰੋਕ ਕੇ ਹੱਲ ਹੋ ਸਕਦਾ ਮਸਲਾ?
ਬਿਲਕੁਲ ਜੀ, ਦੇਖੋ ਜਿਹੜੀ ਐਮਐਸਪੀ ਦੀ ਮੰਗ ਹੈਗੀ ਹੈ, ਕੋਈ ਛੋਟੀ ਮੰਗ ਨਹੀਂ ਹੈਗੀ ਔਰ ਅੰਦੋਲਨ ਜਿਹੜਾ ਇਹ ਲੱਗਿਆ ਹੋਇਆ ਕੋਈ ਛੋਟਾ ਅੰਦੋਲਨ ਨਹੀਂ ਹੈ ਜੀ। ਐਮਐਸਪੀ ਦੀ ਲੜਾਈ ਸੈਂਟਰ ਸਰਕਾਰ ਨਾਲ ਹੈ ਔਰ ਐਮਐਸਪੀ ਦਾ ਫਾਇਦਾ ਔਰ ਕਰਜ਼ਾ ਮੁਕਤੀ ਦਾ ਫਾਇਦਾ ਪੂਰੇ ਪੰਜਾਬ ਨੂੰ ਹੀ ਹੋਣਾ ਜੀ। ਦੇਖੋ, ਕੁਛ ਨਾ ਕੁਛ ਤਾਂ ਨੁਕਸਾਨ ਝੱਲਣੇ ਹੀ ਪੈਂਦੇ ਆ। ਸਰਕਾਰਾਂ ਦੇਖੋ ਸਿੱਧੇ ਤਰੀਕੇ ਨਾਲ ਆਪਾਂ 2 ਮਹੀਨੇ ਹੋ ਗਏ ਬੈਠਿਆਂ ਨੂੰ, ਸਰਕਾਰ ਹੈ ਜਿਹੜੀ ਉਹ ਡਰ ਵੀ ਦਿਖਾ ਰਹੀ ਹੈ ਤੇ ਨਾਲ ਨਾਲ ਤਸ਼ੱਦਦ ਵੀ ਕਰ ਰਹੀ ਹੈ। ਇਸੇ ਕਰਕੇ ਜ਼ਰੂਰੀ ਹੋ ਜਾਂਦਾ ਕਿ ਅਗਲੀਆਂ ਕਾਲਾਂ ਜਿਹੜੀਆਂ ਸੰਘਰਸ਼ ਦੀਆਂ ਆਪਾਂ ਅਗਲੀਆਂ ਕਾਲਾਂ ਦੇਈ ਚੱਲੀਏ ਤਾਂ ਕਿ ਸਰਕਾਰ ਹੈ ਜਿਹੜਾ ਡਰਦੀ ਰਵੇ। ਪਰ ਸਰਕਾਰ ਨੂੰ ਮੰਨਣਾ ਹੀ ਪੈਣਾ। ਦੇਖੋ ਜੀ, ਪੰਜਾਬ ਹੈ ਤੇ ਹਰਿਆਣਾ ਨੇ ਵਿਸ਼ਵਾਸ ਕੀਤਾ ਕਿ ਸਾਡਾ ਵੱਡਾ ਭਰਾ ਆ ਤੇ ਵੱਡਾ ਭਰਾ ਹੁਣ ਸਾਥ ਦਊਗਾ ਜੀ ਖੁੱਲ੍ਹ ਕੇ। ਪੁੱਛਾਂਗੇ ਸਰਕਾਰ ਨੂੰ ਜਦੋਂ ਵੋਟਾਂ ਮੰਗਣ ਆਉਣਗੇ ਪਿੰਡਾਂ ਦੇ ਵਿੱਚ ਕੀ ਕੀ ਸ਼ੁਭ
ਹੰਸਰਾਜ ਹੰਸ ਦਾ ਵਿਰੋਧ ਹੋਇਆ, ਉਸ ਤੋਂ ਬਾਅਦ ਕਹਿ ਰਹੇ ਕਿ ਹਰਿਆਣਾ ਦੇ ਵਿੱਚ ਬੀਜੇਪੀ ਲੀਡਰਾਂ ਦਾ ਵਿਰੋਧ ਹੋ ਰਿਹਾ ਔਰ ਕਹਿ ਰਹੇ ਕਿ ਜੇਜੇਪੀ ਲੀਡਰਾਂ ਦਾ ਵੀ ਵਿਰੋਧ ਹੋ ਰਿਹਾ। ਪੰਜਾਬ ਦੇ ਵਿੱਚ ਹੰਸਰਾਜ ਹੰਸ ਦੀ ਵੀਡੀਓ ਵੀ ਤੁਸੀਂ ਦੇਖੀ ਹੋਣਗੀ।
ਉਹਨਾਂ ਦਾ ਵਿਰੋਧ ਹੋਇਆ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਸੀਂ ਇੱਕ ਲਿਸਟ ਜਾਰੀ ਕਰਾਂਗੇ ਔਰ ਤਮਾਮ ਸਵਾਲ ਹੋਣਗੇ ਉਹਦੇ ਵਿੱਚ, ਤਮਾਮ ਸਵਾਲ ਪੁੱਛੇ ਜਾਣਗੇ।
ਬਿਲਕੁਲ ਜੀ ਬਿਲਕੁਲ, ਬੀਜੇਪੀ ਦਾ ਵਿਰੋਧ ਤਾਂ ਹੋਣਾ ਹੀ ਹੋਣਾ ਹੈ ਜੀ। ਬਾਕੀ ਜਿਹੜੇ ਉਹਨਾਂ ਦੇ ਸਪੋਰਟਰ ਬੈਠੇ ਹੋਏ ਆ, ਉਹਨਾਂ ਦਾ ਵੀ ਵਿਰੋਧ ਉੱਦਾਂ ਹੀ ਹੋਊਗਾ। ਇਕੱਲੇ ਹੰਸਰਾਜ ਹੰਸ ਦਾ ਨਹੀਂ, ਜਿਹੜੇ ਵੀ ਪਿੰਡਾਂ ਦੇ ਵਿੱਚ ਬੀਜੇਪੀ ਜਾਊਗੀ ਉਹਨਾਂ ਦਾ ਵਿਰੋਧ ਇਦਾਂ ਹੀ ਹੋਣਾ, ਕਿਉਂਕਿ ਇਹ ਜਿਹੜਾ ਅੰਨਾ ਤਸ਼ੱਦਦ ਕੀਤਾ ਗਿਆ ਬੀਜੇਪੀ ਵੱਲੋਂ ਹੀ ਕੀਤਾ ਗਿਆ। ਤੁਹਾਨੂੰ ਪਤਾ ਖੱਟੜ ਸਰਕਾਰ ਦੇ ਦੌਰਾਨ ਪਿਛਲੇ ਸਮੇਂ 'ਚ ਵੀ ਇਹੀ ਕਰਦੇ ਆ ਰਹੇ ਆ ਔਰ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਹੋਈ, ਘਰ ਘਰ ਮੂਹਰੇ ਬੈਰੀਕੇਡਿੰਗ ਕਰ ਦਿੱਤੀ ਗਈ ਤਾਂ ਕਿ ਲੋਕ ਜਿਹੜੇ ਉਹ ਘਰਾਂ ਤੋਂ ਬਾਹਰ ਨਾ ਨਿਕਲਣ। ਪਰ ਲਹਿਰਾਂ ਕਦੀ ਨਹੀਂ ਦਬਦੀਆਂ ਹੁੰਦੀਆਂ, ਆਵਾਜ਼ਾਂ ਕਦੀ ਨਹੀਂ ਬੰਦ ਹੁੰਦੀਆਂ ਹੁੰਦੀਆਂ, ਇਹ ਇਦਾਂ ਹੀ ਲਹਿਰਾਂ ਉੱਠਦੀਆਂ ਰਹਿਣਗੀਆਂ। ਜਿਸ ਚੀਜ਼ ਨੂੰ ਜਿੰਨਾ ਦਬਾਇਆ ਜਾਊਗਾ ਉਨੀ ਉਚਾਈ ਨਾਲ ਉਹ ਉੱਠੂਗੀ।
ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ ਬੀਜੇਪੀ ਦੇ ਲੀਡਰਾਂ ਨੂੰ?
ਬਿਲਕੁਲ ਵੀ ਨਹੀਂ ਜੀ, ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ। ਸਾਰਿਆਂ ਨੂੰ ਹੀ ਅਪੀਲ ਕਰ ਰਹੇ ਹਾਂ ਕਿ ਆਓ ਖੜੀਏ ਆਪਦੇ ਭਰਾਵਾਂ ਦੇ ਨਾਲ, ਕਿਉਂਕਿ ਇਹ ਉਹੀ ਬੀਜੇਪੀ ਹੈ ਜਿਹੜੀ 750 ਕਿਸਾਨ ਭਰਾ ਪਹਿਲਾਂ ਸ਼ਹੀਦ ਕਰਵਾ ਚੁੱਕੀ ਹੈ ਔਰ 100 200 ਤੋਂ ਵੱਧ ਇੱਥੇ ਫੱਟੜ ਹੋ ਚੁੱਕੀ ਹੈ Shambhu ਤੇ ਖਨੌਰੀ। ਔਰ ਸ਼ੁਭ ਕਰਨ ਦਾ ਕੀ ਕਸੂਰ ਸੀ? ਇੱਕ ਵਾਰੀ ਵੋਟ ਦਾ ਨਿਸ਼ਾਨ ਦੱਬਣ ਤੋਂ ਪਹਿਲਾਂ ਜ਼ਰੂਰ ਸੋਚ ਲਿਓ ਸ਼ੁਭ ਕਰਨ ਬਾਰੇ, ਉਹਦੇ ਪਰਿਵਾਰ ਬਾਰੇ ਔਰ ਉਹਦੀਆਂ ਭੈਣਾਂ ਬਾਰੇ ਜ਼ਰੂਰ ਸੋਚਿਓ, ਕਿਉਂਕਿ ਇਹ ਉਹੀ ਬੀਜੇਪੀ ਸਰਕਾਰ ਹੈ ਜਿਹਨੇ ਆਪਣੇ ਤੇ ਇੰਨਾ ਤਸ਼ੱਦਦ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਇਹੀ ਕਰਨਾ। ਲੋੜ ਹੈ ਜਾਗਣ ਦੀ, ਵੇਲਾ ਆ ਗਿਆ ਜਾਗਣ ਦਾ।
ਬਿਲਕੁਲ, ਤਸਵੀਰਾਂ ਦਿਖਾਈਆਂ ਨੇ, ਤਸਵੀਰਾਂ ਮੋਹਾਲੀ ਤੋਂ ਨੇ ਔਰ ਵੱਡੇ ਪੱਧਰ ਤੇ ਪ੍ਰੋਟੈਸਟ ਹੋ ਰਿਹਾ ਔਰ ਨਵਦੀਪ ਸਿੰਘ ਜਲਬੇੜਾ ਨੂੰ ਲੈ ਕੇ ਵੀ ਜਿੱਦਾਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਗ੍ਰਿਫਤਾਰੀ ਤੋਂ ਬਾਅਦ ਵੀ ਪੂਰੇ ਪੰਜਾਬ ਭਰ ਦੇ ਵਿੱਚ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾਂਦਾ ਔਰ ਮੰਗਾਂ ਰੱਖੀਆਂ ਜਾਂਦੀਆਂ ਨੇ ਔਰ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਅਗਰ ਉਹਨਾਂ ਦੀ ਰਿਹਾਈ ਨਹੀਂ ਹੁੰਦੀ ਜਾਂ ਫਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ 9 ਤਰੀਕ ਦੀ ਕਾਲ ਦਿੱਤੀ ਗਈ ਹੈ, ਕਹਿ ਰਹੇ ਕਿ Shambhu ਤੇ ਅਣਮਿੱਥੇ ਸਮੇਂ ਦੇ ਲਈ ਰੇਲਾਂ ਰੋਕੀਆਂ ਜਾਣਗੀਆਂ। ਵੀਡੀਓ ਜਰਨਲਿਸਟ ਹਰਦੀਪ ਦੇ ਨਾਲ My Punjabi TV, Mohali.